ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। punjabi ਗਾਇਕ Sarthi K, ਜਿਨ੍ਹਾਂ ਨੂੰ ਪਿਛਲੇ ਦਿਨੀ ਕੈਨੇਡਾ ਦੇ ਵਿੱਚ ਹਾਰਟ ਅਟੈਕ ਆ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੈਨੇਡਾ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹੌਲੀ-ਹੌਲੀ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਆਇਆ ਔਰ ਹੁਣ ਉਹਨਾਂ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲ ਗਈ ਹੈ ਔਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਉਹਨਾਂ ਨੇ ਸਾਂਝੀ ਕੀਤੀ ਹੈ, ਜਿਸ ਵੀਡੀਓ ਦੇ ਵਿੱਚ ਉਹਨਾਂ ਨੇ ਗੀਤ ਗਾ ਕੇ ਆਪਣਾ ਹਾਲ ਬਿਆਨ ਕੀਤਾ ਹੈ। ਸੋ ਕਿਤੇ ਨਾ ਕਿਤੇ ਭਾਵੁਕ ਵੀ ਬਹੁਤ ਨੇ Sarthi K। ਤਾਂ ਜੇ ਸਿਹਤ ਵੱਲ ਦੇਖੀਏ ਤਾਂ ਥੋੜ੍ਹੇ ਜਿਹੇ ਪਤਲੇ ਵੀ ਹੋ ਚੁੱਕੇ ਨੇ, ਥੋੜ੍ਹੇ ਮਾੜੇ ਵੀ ਹੋਏ ਨੇ। ਸੋ ਇੱਕ ਪਾਸੇ ਜਿੱਥੇ ਉਹਨਾਂ ਦੀ ਸਿਹਤ ਇੰਨੀ ਢਿੱਲੀ ਹੋ ਗਈ ਸੀ, ਉਹਨਾਂ ਨੂੰ ਹਾਰਟ ਅਟੈਕ ਆ ਗਿਆ ਸੀ, ਤਾਂ ਉੱਥੇ ਹੀ punjab ਦੇ ਵਿੱਚ ਮੋਹਾਲੀ ਦੇ ਵਿੱਚ ਜਿਹੜਾ ਉਹਨਾਂ ਦਾ ਘਰ ਸੀਗਾ ਉਸ ਨੂੰ ਖਾਲੀ ਕਰਵਾ ਦਿੱਤਾ ਗਿਆ ਸੀ। ਪਰ ਇਹ ਗੱਲਾਂ ਬਾਅਦ ਦੀਆਂ ਨੇ, ਪਰ ਫਿਲਹਾਲ ਉਹਨਾਂ ਨੇ ਜਿਹੜੀ ਇੱਕ ਵੀਡੀਓ ਸਾਂਝੀ ਕੀਤੀ ਹੈ, ਉਸ ਵੀਡੀਓ ਦੇ ਵਿੱਚ ਇੱਕ ਕੈਪਸ਼ਨ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਨੇ, ਕਾਫੀ ਚੀਜ਼ਾਂ ਲਿਖੀਆਂ ਨੇ। ਉਹ ਕੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। Sarthi K ਨੇ ਇੱਕ ਵੀਡੀਓ ਪਾ ਕੇ ਕੈਪਸ਼ਨ ਦੇ ਵਿੱਚ ਲਿਖਿਆ ਹੈ, ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ, ਪਰ ਕੋਈ ਨਹੀਂ, ਹੋ ਰਹੇ ਆ ਠੀਕ, ਫਿਰ ਗੱਲਾਂ ਕਰਨ ਤਈਆਂ ਦੋਸਤੋ। ਫਿਲਹਾਲ ਲਈ ਇੰਨਾ ਹੀ ਕਹੂੰਗਾ, ਸ਼ੁਕਰ ਹੈ ਉਸ ਮਾਲਕ ਦਾ, ਤੁਹਾਡਾ ਸਭ ਦਾ ਦਿਲ ਤੋਂ ਧੰਨਵਾਦ, ਤੁਹਾਨੂੰ ਸਭ ਨੂੰ ਧੰਨਵਾਦ, ਰੱਬ ਤੁਹਾਨੂੰ ਸਭ ਨੂੰ ਤੰਦਰੁਸਤ ਰੱਖੇ, ਸ਼ੁਕਰ ਸ਼ੁਕਰ ਸ਼ੁਕਰ। ਤਾਂ ਇਹ ਇੱਕ ਵੀਡੀਓ ਜਿਹੜੀ ਤੁਸੀਂ ਦੇਖੀ ਹੈ, ਇਹ Sarthi K ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸ਼ੇਅਰ ਕੀਤੀ ਹੈ ਔਰ ਕੈਪਸ਼ਨ ਦੇ ਵਿੱਚ ਜੋ ਲਿਖਿਆ ਉਹ ਤੁਹਾਡੇ ਨਾਲ ਸਾਂਝਾ ਕੀਤਾ ਹੈ ਕਿ ਉਹਨਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ, ਰੱਬ ਦਾ ਧੰਨਵਾਦ ਕੀਤਾ ਹੈ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਗੱਲਾਂ ਜਿਹੜੀਆਂ ਬਹੁਤ ਨੇ ਕਰਨ ਵਾਲੀਆਂ, ਪਰ ਹੌਲੀ ਹੌਲੀ ਮੈਂ ਥੋੜ੍ਹਾ ਠੀਕ ਹੋ ਜਾਵਾਂ, ਫਿਰ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਸੋ ਉਮੀਦ ਕਰਦੇ ਹਾਂ ਕਿ Sarthi K ਬਿਲਕੁਲ ਚੰਗੀ ਤਰ੍ਹਾਂ ਠੀਕ ਹੋ ਕੇ ਸਾਡੇ ਨਾਲ ਇੱਕ ਵਾਰ ਫਿਰ ਆਪਣੀ industry ਦੇ ਵਿੱਚ ਗਾਣੇ ਕੱਢਣ, ਆਪਣੇ ਸ਼ੋਅ ਲਾਉਣ। ਸੋ ਸਾਡੀਆਂ ਦੁਆਵਾਂ Sarthi K ਦੇ ਨਾਲ ਨੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
ਵੇਲਾ ਆ ਗਿਆ ਸੀ ਜਾਣ ਦਾ, ਵੇਲਾ ਆ ਗਿਆ ਸੀ ਜਾਣੇ ਦਾ, ਵੇਲਾ ਆ ਗਿਆ ਸੀ ਜਾਣ ਦਾ। ਤੁਸੀਂ ਅਰਦਾਸਾਂ ਲਾਈਆਂ ਓਏ ਧੁਰ ਦਰਗਾਹੇ ਪਚਾਈਆਂ, ਓਏ ਧੁਰ ਦਰਗਾਹੇ ਪਚਾਈਆਂ। ਵੇ ਗੱਲ ਸੁਣ ਛੱਲਿਆ ਓ ਮੇਰੀ, ਵੇ ਕਰਤੀ ਉਮਰ ਲਮੇਰੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।